ਦੇਖੋ, ਇਹ ਜੋ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਪਹਿਲਾਂ ਆਪ ਉੱਥੇ ਜਿਹੜੀ ਅਰਜ਼ੀ ਦਿੱਤੀ ਸੀ ਤੇ ਆਪ ਉਹਨਾਂ ਨੇ ਕਿਹਾ ਸੀ ਕਿ ਮੈਂ ਆਪਣੀਆਂ ਗਲਤੀਆਂ ਦੀ ਜਿਹੜੀ ਮਾਫੀ ਮੰਗਣਾ ਚਾਹੁੰਦਾ, ਤੇ ਇਹ ਤਾਂ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ। ਹੁਣ ਤਾਂ ਜਦੋਂ ਚੋ ਕੇ ਮੋਹ ਚ ਆ ਗਈ, ਉਦੋਂ ਉਹਨਾਂ ਨੇ ਜਾ ਕੇ ਜਿਹੜਾ ਹੈਗਾ ਇਹ ਫੈਸਲਾ ਲਿਆ। ਗਲਤੀਆਂ ਤਾਂ ਇਹ ਬਹੁਤ ਪੁਰਾਣੇ ਕਰਦੇ ਆਏ। ਇਹਨਾਂ ਨੇ ਅਕਾਲੀ ਦਲ ਨੂੰ ਖਤਮ ਕਰਨ 'ਚ ਕੋਈ ਕਸਰ ਨਹੀਂ ਛੱਡੀ, ਕਿੰਨੇ ਮਾਫੀਏ ਰਾਜ ਚਲਾਏ। ਇਹਨਾਂ ਨੇ ਇੱਕ ਐਸਾ ਰਾਜ ਆਪਣਾ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹ ਉਦੋਂ ਇਹ ਕਹਿੰਦੇ ਹੁੰਦੇ ਸੀ ਅਸੀਂ ਪੱਚੀ ਸਾਲ ਰਾਜ ਕਰਾਂਗੇ, ਪਰ ਅੱਜ ਤੱਕ ਜਿਹੜਾ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹਨੂੰ ਕੋਈ ਨਾ ਦਬਾ ਸਕਿਆ। ਜਿੰਨੇ ਵੀ ਅੱਜ ਤੱਕ ਹੁਕਮਰਾਨ ਹੋਏ ਆ, ਉਹਨਾਂ ਦਾ ਅੰਤ ਹੋਇਆ ਹੈ ਤੇ ਇਹਨਾਂ ਨੇ ਤਾਂ ਆਪ ਹੀ ਜਿਹੜਾ ਹੈਗਾ ਆਪਣਾ ਅੰਤ ਆਪ ਕੀਤਾ। ਤੇ ਹੁਣ ਅ- ਅਕਾਲ ਤਖਤ ਸਾਹਿਬ ਕੋਲ ਜਿਹੜਾ ਇਹ ਇਹਨਾਂ ਦਾ ਇਸ਼ੂ ਪਹੁੰਚ ਗਿਆ ਔਰ ਹੁਣ ਇਹਨਾਂ ਨੇ ਬਿਲਕੁਲ ਸਿਰੇ ਤੇ ਆ ਕੇ ਜਿਹੜਾ ਹੈਗਾ ਆਪਣਾ ਕਾਰਜਕਾਰੀ ਪ੍ਰਧਾਨ ਲਗਾਇਆ। ਉਹ ਤਾਂ ਇਹਨਾਂ ਦਾ ਆਪਣਾ ਤੋਤਾ ਹੈ, ਉਹ ਆਪਣਾ ਤੋਤਾ ਹੈ, ਜਿਹੜੀ ਬੋਲੀ ਇਹਨਾਂ ਨੇ ਬੋ- ਉਹ ਉਹਨੇ ਉਹੀ ਬੋਲੀ ਬੋਲਣੀ ਹੈ। ਸੋ ਇੱਕ ਇਹ ਅਹ, ਜਿਵੇਂ ਕਹਿੰਦੇ ਵੀ ਗੋਂਗਲੂਆਂ ਤੇ ਮਿੱਟੀ ਝਾੜਨ ਵਾਲਾ ਕੰਮ, ਠੀਕ ਹੈ ਜੀ। ਤੇ ਅੱਜ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਜਿਹੜਾ ਹੈਗਾ, ਜਿਹੜਾ ਉਹਨਾਂ ਦੀ ਲੀਡਰਸ਼ਿਪ 'ਚ ਪਿਛਲੇ ਪੰਦਰਾਂ ਸਾਲਾਂ ਤੋਂ ਡਿੱਗਦਾ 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 ਜਾ ਰਿਹਾ ਔਰ ਹੁਣ ਬਿਲਕੁਲ ਖਤਮ ਹੋਣ ਦੀ ਕਗਾਰ ਤੇ। ਦੇਖੋ ਜੀ, ਇਹ ਸਾਰੇ ਹੀ ਕੋਈ ਥੈਲੀ ਦੇ ਚੱਟੇ ਵੱਟੇ ਹੈ, ਉਹ ਕੋਈ ਦੁੱਧ ਧੋਤੇ ਨਹੀਂ ਹੈ। ਇਹਨਾਂ ਦੇ ਨਾਲ ਇਹ ਉਹ ਦਸ ਸਾਲ ਲੁੱਟਦੇ ਰਹੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ, ਤੇ ਅੱਜ ਉਹ ਆਪਣੇ ਆਪ ਨੂੰ ਸਮਝਦੇ ਆ ਵੀ ਹਾਂ, ਉਹ ਅਲੱਗ ਹੋ ਕੇ ਦੁੱਧ ਧੋਤੇ ਹੋ ਗਏ। ਇਹਨਾਂ ਸਾਰੇ ਸਾਰਿਆਂ ਨੂੰ ਹੁਣ ਬਹੁਤ ਵਧੀਆ ਫੈਸਲਾ ਅਕਾਲ ਤਖਤ ਨੇ ਲਿੱਤਾ ਕਿ ਸਾਰੇ ਜਿੰਨੇ ਵੀ ਉਹਨਾਂ ਦੇ ਮੰਤਰੀ ਸੰਤਰੀ ਸਾਰਿਆਂ ਨੂੰ ਉੱਥੇ ਜਿਹੜਾ ਹੈਗਾ ਹਾਜ਼ਰ ਹੋਣ ਦਾ ਉਹਨਾਂ ਨੇ ਸੱਦਾ ਦਿੱਤਾ ਵੀ ਉੱਥੇ ਅਕਾਲ ਤਖਤ ਤੇ ਹਾਜ਼ਰ ਹੋਣ ਤੇ ਫਿਰ ਉਹਨਾਂ ਬਾਰੇ ਉਹ ਫੈਸਲਾ ਲੈਣਗੇ। ਸੋ ਉਹ ਵੀ ਇਹ- ਇਹਨਾਂ ਦੇ ਹੀ ਉਹ ਹੈ, ਉਹਨਾਂ ਚ ਉਹਨਾਂ ਚ ਕੋਈ ਐਸਾ ਨਹੀਂ ਹੈ ਵੀ ਹਾਂ ਉਹ ਕੋਈ ਬਹੁਤ ਵਧੀਆ ਬੰਦਾ। ਸਾਰੇ ਲੁ- ਲੁੱਟੇਰਾ ਗੈਂਗ ਸੀਗਾ ਇਹ, ਜਿਹਦੇ ਸਰਦਾਰ ਸੁ- ਸੁਖਬੀਰ ਸਿੰਘ ਬਾਦਲ ਸੀ।